ਅੱਜ ਮਿੱਤਰੋ ਪਿੰਡ ਵਾਂਦਰ ਜਟਾਣੇ ਖੜੇ ਆ ਜੀ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ। ਪੂਰਾ ਸੋਹਣਾ ਫੋਰਡ 3600 ਟਰੈਕਟਰ ਆ, ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਆ ਬਾਈ ਜੀ, ਓਕੇ ਆ ਜੀ।
ਹੋ ਠੀਕ ਠਾਕ? ਆ ਸਾਰਿਆਂ ਤੋਂ ਸੋਹਣਾ ਫੋਰਡ ਭਾਲ ਕੇ ਲਿਆਂਦਾ ਹੈ ਬਾਈ।
ਪੂਰਾ ਸੋਹਣਾ ਬਾਈ, ਜਿਹਨੂੰ ਕਹਿੰਦਾ ਚੰਗੀ ਜਾਤ ਪਾਤ ਵਾਲਾ ਟਰੈਕਟਰ।
ਹਾਂ, ਚੰਗੀ ਜਾਤ ਪਾਤ ਵਾਲਾ। ਇਹ ਮਾਡਲ ਕਿਹੜਾ ਜੀ?
ਮਾਡਲ ਬਾਈ 1994 ਆ।
1994 ਮਾਡਲ ਆ।
1994 ਮਾਡਲ ਆ, ਯਾਨੀ ਕਿ ਲਾਸਟ ਵਾਲਾ ਪੀਸ ਹੀ ਆ ਯਾਰ, ਕਿਉਂਕਿ 95 ਚ ਤਾਂ ਬੰਦ ਹੀ ਹੋ ਗਏ ਸੀ ਬਾਈ ਇਹ।
ਠੀਕ ਆ, 94 ਮਾਡਲ ਦਾ ਨੰਬਰ 50 ਵਾ।
ਨੰਬਰ ਪੰਜਾਬ ਆ ਬਾਈ, PB02 Amritsar ਦਾ।
ਠੀਕ ਆ, ਅੰਮ੍ਰਿਤਸਰ ਦਾ ਨੰਬਰ ਆ।
ਹਾਂ, ਇਹਦੇ ਨਾਲ ਬਾਈ ਨੇੜੇ ਆ ਕੇ ਵਿਖਾ ਦੇ। ਜੇ ਆਪਾਂ ਬਰੀਕੀ 'ਚ ਗੱਲ ਕਰੀਏ ਨਾ, ਲਾਈਟਾਂ ਲੂਟਾਂ ਬਾਈ ਇਹਦੇ ਨਾਲ ਦੀਆਂ, ਸ਼ੀਸ਼ੇ ਨਾਲ ਦੇ, ਜਗਦੀਆਂ ਵੀ ਆ।
ਠੀਕ ਆ,
ਆਮ ਕਰਕੇ ਕੀ ਹੁੰਦਾ ਨਾ, ਕਈ ਵਾਰ ਲਾਈਟਾਂ ਪੁਰਾਣੀਆਂ ਜਗਦੀਆਂ ਨਹੀਂ ਹੁੰਦੀਆਂ, ਜਗਦੀਆਂ ਵੀ ਆ।
ਠੀਕ ਆ, ਇਹ ਜਾਗਦੀਆਂ ਵੀ ਆ।
ਇੱਥੇ ਵਿਖਾ ਬਾਈ ਬਲਾਕ ਤੇ, ਐਨ ਜਮਾ ਨੀਲਾ ਨੀਲਾ ਪਿਆ ਟਰੈਕਟਰ ਜਮਾ, ਜਿੰਨਾ ਕਹਦੀਆਂ ਨਾ ਓਨਾ ਹੀ ਸਾਫ਼।
ਠੀਕ ਆ,
ਰਿਮਾਂ ਦੇ ਵਿੱਚ ਪਲਾਸਟਿਕ ਵਾਲੀ ਵੇਟ ਰੱਖੀ ਆ, ਪੂਰਾ ਸ਼ੌਕੀਨ ਟਰੈਕਟਰ ਆ ਯਾਰ, ਸ਼ੌਂਕ ਨਾਲ ਜਿਹਨੂੰ ਕਹਿ ਦਈਏ ਨਾ, ਪੂਰਾ ਚੰਗਾ।
ਠੀਕ ਆ। ਗੱਲ ਕਰੀਏ ਟਾਇਰ।
ਟਾਇਰ ਬਾਈ ਮਗਰਲੇ 90% ਗਿਣ ਕੇ ਆਉਣ, ਪਰ ਹੈ 95 ਹੀ ਆ, ਯਾਨੀ ਕਿ ਮਾੜੀ ਮੋਟੀ 19 21 ਘਸੇ ਆ ਜੇ, ਨਵਾਂ ਹੀ ਆ।
ਠੀਕ ਆ, ਠੀਕ ਆ। ਤੇ ਮੂਹਰਲੇ ਬਾਈ?
ਮੂਹਰਲੇ ਵੀ 90 ਪੈਸੇ ਟਾਇਰ ਆ ਬਾਈ, 90 ਪੈਸੇ ਟਾਇਰ ਆ।
ਚਾਰੇ ਟਾਇਰ 90 ਪੈਸੇ।
ਜੇ ਨੇੜੇ ਆ ਕੇ ਆਪਾਂ ਬਰੀਕੀਆਂ 'ਚ ਗੱਲਾਂ ਕਰੀਏ ਨਾ ਬਈ, ਆਹ ਕਵਰ ਕੁਵਰ ਚੈੱਕ ਕਰ, ਆਹ ਨਟਾਂ ਤੇ ਜਿੰਨਾ ਕਹਦੀ ਯਾਰ, ਪੈਰਦਾਨਾਂ ਤੇ ਉੱਤੇ ਵੀ ਪੈਡਲਾਂ ਤੇ ਰੰਗ ਪਿਆ ਯਾਰ ਹਜੇ, ਆ ਲੀਵਰਾਂ ਲੂਵਰਾਂ ਤੇ ਨਾ, ਪੂਰਾ ਸੋਹਣਾ ਟਰੈਕਟਰ ਆ ਇਹ ਪੂਰਾ ਸਮੇਂ।
ਠੀਕ ਆ, ਠੀਕ ਆ। ਸਾਰਾ ਰੀਨ ਵਾਲਾ ਵੀ ਸਾਂਭਿਆ ਹੋਇਆ ਸਭਾਈ ਨਾਲ।
ਜਾਂ ਛੱਤਾਂ ਤੇ ਵਿਖਾ ਦੇ ਮਗਰਾੜਾਂ ਦੀਆਂ ਤੇ, ਆਹ ਰੰਗ ਹਜੇ ਪਿਆ ਛੱਤਾਂ ਤੇ। ਇਹ ਡਬਲ ਇੰਡੀਕੇਟਰ ਰਿਫਲੈਕਟਰਾਂ ਵਾਲਾ ਟਰੈਕਟਰ ਆ, ਟੂਲ ਉੱਥੇ ਹੀ ਆ, ਸੀਟ ਨਾਲ ਦੀ ਆ, ਕਾਗਜ਼ ਵਾਲਾ ਸਟਿੱਕਰ ਸੀਟ ਤੇ ਲੱਗਿਆ, ਜਾਣੀ ਕਿ
ਠੀਕ ਆ, ਠੀਕ ਆ, ਠੀਕ ਆ। ਨਹੀਂ ਤਾਂ ਬਾਈ ਯਾਰ ਇੰਨੇ ਮਾਡਲ ਵਾਲੇ ਟਰੈਕਟਰ ਨਾ ਗਾਲ ਜਾਂਦੇ ਮਗਰਾੜ ਆਮ ਵੇਖੀਏ ਤਾਂ।
ਹਾਂ। ਪੀਟੀਓ ਵਾਲਾ ਕਵਰ ਬਾਈ ਵੇਖ ਲਾ ਜੇ, ਪੀਟੀਓ ਤੇ ਤੋਂ ਬੜਾ ਕੰਮ ਨਹੀਂ ਲਿਆ, ਪੀਟੀਓ ਵਾਲਾ ਕਵਰ ਨਾਲ ਦਾ ਇਹ ਨਾਲ ਦਾ।
ਠੀਕ ਆ, ਠੀਕ ਆ,
ਆਹ ਬੂਟ ਵੇਖ ਲੈ ਬਾਈ, ਆਹ ਜਿਹੜਾ ਹੁੰਦਾ ਨਾ ਕੰਟਰੋਲ ਲੈਫਟ ਵਾਲਾ ਬੂਟ ਹੁੰਦਾ ਰਬੜ ਦਾ, ਇਹ ਵੀ ਹਜੇ ਨਾਲ ਦਾ, ਉੱਤੇ ਰੰਗ ਪਿਆ ਆ।
ਠੀਕ ਆ, ਨਾਲ ਦਾ।
ਠੀਕ ਆ ਨਾ।
ਠੀਕ ਆ। ਸਮਾਨ ਇਹਦੇ ਨਾਲ ਬਾਈ?
ਸਮਾਨ ਇਹਦੇ ਨਾਲ ਬਈ ਟਾਪ ਲਿੰਕ ਫੱਟੀ ਹੈਗੀ ਆ, ਜਿਹੜਾ ਲਿੰਕਾਂ ਦਾ ਸੈੱਟ ਆ, ਇਹ ਸਾਰਾ ਨਵਾਂ ਪਾਇਆ ਵਾ, ਹੈਵੀ ਪਾਇਆ ਵਾ ਪੂਰਾ, ਇਹ ਨਾ ਹੋਊਗਾ ਕਿ ਹਲਕਾ ਹੋਊਗਾ, ਪੂਰਾ ਹੈਵੀ ਆ।
ਹਾਂ, ਠੀਕ ਆ ਬਾਈ, ਠੀਕ ਆ ਬਾਈ।
ਇੱਥੇ ਵਿਖਾ ਵੀ ਪੰਪ ਤੇ ਨਿਗਾਹ ਮਰਾ, ਪੰਪ ਤੇ ਯਾਰ ਫੁੱਲ ਦਾ ਫੁੱਲ ਰੰਗ ਪਿਆ, ਕਹਿੰਦਾ ਨਾ ਬੰਦਾ ਵਾਕਈ ਨਵਾਂ ਟਰੈਕਟਰ ਆ। ਆਹ ਸਟਿੱਕਰ ਸਟੁੱਕਰ ਇਹਦੇ ਨਾਲ ਦੇ ਆ, ਸਾਰਾ ਕੁਝ ਨਾਲ ਦਾ।
94 ਮਾਡਲ ਨੂੰ ਸਾਂਭਿਆ ਹੋਇਆ ਟਰੈਕਟਰ ਪੂਰਾ ਹਨਾ ਵੀ, ਨਹੀਂ ਤਾਂ ਗਾਲ ਜਾਂਦੇ ਮਗਰਾੜ ਆਮ ਵੇਖੀਏ ਤਾਂ ਟਰੈਕਟਰਾਂ ਦੇ।
ਹਾਂ, ਪੂਰਾ ਚੰਗਾ। ਮਗਰਾੜ ਬਾਈ ਖਰਾਬ ਹੋ ਜਾਂਦੇ ਆ, ਪਰ ਟਰੈਕਟਰ ਤੇ ਜਿੰਨਾ ਹੈਗਾ ਯਾਰ ਉਵੇਂ ਉਵੇਂ ਦਾ ਉਵੇਂ ਹੀ ਪਿਆ।
ਤੇ ਬਾਈ
ਆ ਇੱਥੇ ਪੈਰਦਾਨ ਤੇ ਵਿਖਾ ਦੇ ਯਾਰ, ਹਜੇ ਇੱਥੇ ਆਪਾਂ ਮਾੜਾ ਜਿਹਾ ਪੱਬ ਲਾਉਣੇ ਆ, ਇੰਨਾ ਇੰਨਾ ਰੰਗ ਘਸਿਆ ਨਾ, ਬਾਕੀ ਸਾਰਾ ਰੰਗ ਉਵੇਂ ਪਿਆ, ਪੈਡਲ ਤੇ ਵੀ ਰੰਗ ਪਿਆ।
ਮੇਨ ਗੱਲ ਆ ਇੰਜਨ ਗੇਅਰ ਕਿਵੇਂ ਆ ਬਾਈ?
ਇੰਜਨ ਗੇਅਰ ਬਾਈ ਜਿੰਨਾ ਰੰਗ ਰੂਪ ਦਾ ਸੀ ਆਪਾਂ ਦੱਸੀ ਜੰਨੇ ਆ, ਉਦੋਂ ਕਿਤੇ ਜਾਂਦਾ ਅੰਦਰੋਂ ਸੋਹਣਾ
ਹਾਂ ਬਾਈ, ਹਾਂ ਵੀ ਇੰਜਨ ਗੇਅਰ ਕਿਵੇਂ ਆ? ਪੂਰਾ ਚੰਗਾ।
ਬਾਈ, 20 ਕਿੱਲਿਆਂ ਦੀ ਵਾਹੀ ਕਰੂਗਾ, ਇਹ ਨਹੀਂ ਕੱਲਾ ਜਾ ਕੇ ਠੱਲਣਾ, ਇਹਦੇ ਨਾਲ ਫੁੱਲ ਕੰਮ ਲੈ ਸਕਦਾ ਬੰਦਾ।
ਠੀਕ ਆ, ਠੀਕ ਆ, ਠੀਕ ਆ। ਸਟਾਰਟ ਕਰਦੀ ਬਾਈ ਇੱਕ ਵਾਰੀ।
ਹਾਂ, ਸਟਾਰਟ ਕਰਕੇ ਤੁਹਾਨੂੰ ਵਿਖਾ ਦਿੰਨੇ ਆ ਆਪਾਂ ਇਹ ਟਰੈਕਟਰ। ਇੰਜਨ ਗੇਅਰ ਦਾ ਪੂਰਾ ਤਸੱਲੀ ਵਾਲਾ ਟਰੈਕਟਰ ਯਾਰ, ਐ ਨਾ ਹੋਊਗਾ ਉਹੀ ਫਕਾਰੇ ਵਾਲੀ ਆਵਾਜ਼ ਆ ਬਾਈ।
ਹਜੇ ਦਾਣੇ ਗਿਣਦਾ, ਦਾਣੇ ਮੈਂ ਕਿਹਾ ਹਜੇ ਗਿਣਦਾ।
ਹਾਂ, ਫਕਾਰੇ ਵਾਲੀ ਆਵਾਜ਼ ਆ।
ਠੀਕ ਆ,
ਰੇਸ ਰੂਸ ਮਾਰ ਕੇ ਹੱਥ।
ਠੀਕ ਆ। ਹੁਣ ਗੱਲ ਕਰੀਏ ਆਪਾਂ ਰੇਟ ਕਿੰਨਾ ਰੱਖਿਆ?
ਰੇਟ ਬਈ ਫੋਨ ਤੇ ਹੋ ਜੂਗੀ ਗੱਲਬਾਤ, ਕਿਉਂਕਿ ਇਹਨੂੰ ਕੋਈ ਆਮ ਗਾਹਕ ਤਾਂ ਲੈਂਦਾ ਨਹੀਂਗਾ, ਇਹਨੂੰ ਸ਼ੌਕੀਨ ਗਾਹਕ ਨੇ ਲੈਣਾ, ਨਾ ਹੀ ਇਹ ਆਮ ਟਰੈਕਟਰ ਦੇ ਮੁੱਲ 'ਚ ਮਿਲਦਾ।
ਠੀਕ ਆ, ਠੀਕ ਆ। ਤੇ
ਜਿਹਨੂੰ ਪਤਾ ਨਾ ਇਸ ਚੀਜ਼ ਦਾ ਮੁੱਲ ਪਤਾ, ਉਹੀ ਫੋਨ ਲਾਊਗਾ ਬਾਈ।
ਕਿਹੜੇ ਪਿੰਡ ਵਿਕਾਊ ਆ?
ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਆ ਜੀ।
ਨੰਬਰ ਬੋਲਣੀ ਬਾਈ।
ਨੰਬਰ ਹੈਗਾ ਜੀ 6239529480। ਇੱਥੇ ਨਿਗਾਹ ਮਰਾ ਦੇ ਬਾਈ, ਆਹ ਨਟ ਹਜੇ ਖੁੱਲੇ ਨਹੀਂ ਤੇ ਫੱਟੀਆਂ ਅੱਡ ਨਹੀਂ ਕੀਤੀਆਂ।
ਠੀਕ ਆ ਬਾਈ।
ਆਹ ਇਧਰਲੇ ਪਾਸੇ ਵੀ ਵਿਖਾ ਦੇ, ਆਹ ਫੱਟੀਆਂ ਨਾ, ਆ ਨਟ ਹੀ ਦੱਸਦਾ ਕਿ ਵਾਕਈ ਅੱਡ ਨਹੀਂ ਹੋਈਆਂ ਹਜੇ। ਆਹ ਇੰਜਨ ਵਾਲੇ ਨਟਾਂ ਨੂੰ ਵੀ ਐਂ ਲੱਗਦਾ ਜਿਵੇਂ ਚਾਬੀ ਨਹੀਂ ਲੱਗੀ ਆ।
ਠੀਕ ਆ।
ਪਰ ਆਪਾਂ ਕਹਿੰਦੇ ਨਹੀਂ, ਬੰਦਾ ਆ ਕੇ ਆਪ ਹੀ ਵੇਖੂਗਾ।
ਵੀ ਪਤਾ ਨਹੀਂ ਆਪਾਂ ਨੂੰ।
ਹਾਂ, ਬੰਦਾ ਆਪ ਆ ਕੇ ਜਦੋਂ ਵੇਖੂਗਾ ਯਾਰ, ਆਪ ਹੀ ਦੱਸੂਗਾ ਵੀ ਵਾਕਈ ਚੀਜ਼ ਚੰਗੀ ਆ।
ਠੀਕ ਆ। ਨੰਬਰ ਬੋਲਣੀ ਬਾਈ ਇੱਕ।
ਨੰਬਰ 6239529480।
ਪਿੰਡ ਬਾਈ ਵਾਂਦਰ ਜਟਾਣਾ।
ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ।
ਠੀਕ ਆ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ, ਧੰਨਵਾਦ।
ਹਾਂ।